ਉਸਨੇ ਚੁਬੱਚੇ ਵਿੱਚੋਂ ਪਾਣੀ ਦਾ ਬੁੱਕ ਭਰ ਕੇ ਆਪਣੇ ਮੂੰਹ 'ਤੇ ਮਾਰਿਆ। ਜਸ਼ਨ ਨੇ ਦੇਖਿਆ ਕਿ ਅੱਜ ਫਿਰ ਉਹਨਾਂ ਦੀ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਹਨ। ਕਈ ਵਾਰ ਜੀਤੋ ਸੋਚਦੀ, ਜੇ ਰੱਬ ਉਸਨੂੰ ਇੱਕ ਮੁੰਡਾ ਹੀ ਦੇ ਦਿੰਦਾ, ਆਪਣੇ ਮਾਪਿਆਂ ਦਾ ਸਹਾਰਾ ਤਾਂ ਬਣ ਜਾਂਦਾ। ਉਸ ਦੀਆਂ ਧੀਆਂ ਵੀ ਰੱਖੜੀ ਬੰਨ੍ਹਣ ਲਈ ਦੂਜੇ ਘਰਾਂ ਵੱਲ ਨਾ ਤੱਕਦੀਆਂ। ਭਾਵੇਂ ਧੀਆਂ ਪੜ੍ਹਾਈ ਕਰਨ ਦੇ ਨਾਲ-ਨਾਲ ਆਪਣੇ ਮਾਪਿਆਂ ਦਾ ਹਰ ਤਰ੍ਹਾਂ ਦੇ ਕੰਮ ਵਿੱਚ ਹੱਥ ਵਟਾਉਂਦੀਆਂ ਹਨ। ਇੱਥੋਂ ਤੱਕ ਕਿ ਮੋਟਰਸਾਈਕਲ ਅਤੇ ਟਰੈਕਟਰ ਚਲਾਉਣਾ ਵੀ ਸਿੱਖ ਲਿਆ। ਵੱਡੀਆਂ ਕੁੜੀਆਂ ਨੇ ਤਾਂ ਲੋੜ ਪੈਣ 'ਤੇ ਆਪਣੇ ਪਿਓ ਦੀ ਮਦਦ ਵੀ ਕਰਦੀਆਂ ਸਨ। ਪਰ ਪਤਾ ਨਹੀਂ ਕਿਉਂ ਕਿਸੇ ਵੀ ਦਿਨ-ਦਿਹਾਰ 'ਤੇ ਉਸ ਦੀ ਮਾਂ ਉਦਾਸ ਹੋ ਜਾਂਦੀ। ਭਾਵੇਂ ਦੁਨੀਆ ਸਾਹਮਣੇ ਇਹ ਆਖ ਦਿੰਦੀ ਕਿ ਮੇਰੀਆਂ ਤਾਂ ਧੀਆਂ ਹੀ ਪੁੱਤ ਨੇ। ਪਰ ਲੋਕਾਂ ਦੀਆਂ ਗੱਲਾਂ ਸੁਣ ਕੇ ਉਸ ਦਾ ਅੰਦਰਲਾ ਜਿਗਰਾ ਇਸ ਗੱਲ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਜਾਂਦਾ। ਧੀਆਂ ਜਵਾਨ ਹੋ ਚੱਲੀਆਂ ਸਨ, ਪਰ ਮਨ ਹੀ ਮਨ ਅਜੇ ਵੀ ਉਸਨੂੰ ਲਾਂਭਾ ਦਿੰਦੀ, ਮੇਰੇ ਲਈ ਹੀ ਤੇਰੇ ਘਰ ਘਾਟਾ ਪੈ ਗਿਆ ਸੀ। ਫਿਰ ਆਪਣੇ ਆਪ ਨੂੰ ਸਮਝਾਉਂਦੀ, ਜਿਨ੍ਹਾਂ ਦੇ ਘਰ ਕੁਝ ਵੀ ਨਹੀਂ ਹੁੰਦਾ, ਉਹ ਧੀਆਂ ਨੂੰ ਵੀ ਤਰਸਦੇ ਨੇ, ਉਹ ਕਿੱਧਰ ਜਾਣ ਵਿਚਾਰੇ, ਫਿਰ ਰੱਬ ਦਾ ਸ਼ੁਕਰ ਕਰੀਦਾ। ਤਿੱਥ-ਤਿਉਹਾਰ 'ਤੇ ਉਸਦਾ ਮਨ ਡੋਬੇ-ਸੋਕੇ ਹੁੰਦਾ ਰਹਿੰਦਾ। ਕਦੇ ਸੋਚਦੀ, ਆਪ ਤਾਂ ਬੰਦਾ ਜ਼ਿੰਦਗੀ ਕੱਟ ਲੈਂਦਾ ਔਖਾ-ਸੌਖਾ ਹੋ ਕੇ, ਪਰ ਕਈ ਵਾਰ ਲੋਕਾਂ ਦੀਆਂ ਗੱਲਾਂ ਮਰਨਹਾਰੇ ਕਰ ਦਿੰਦੀਆਂ ਨੇ। ਜੂਨ ਮਹੀਨੇ ਦੀ ਗੱਲ ਹੈ, ਛੁੱਟੀਆਂ ਵਿੱਚ ਵਿਚਕਾਰਲੀ ਕੁੜੀ ਨੇ ਜ਼ਿੱਦ ਫੜ ਲਈ ਕਿ ਨਾਨਕੇ ਜਾਣਾ ਹੈ। ਜੀਤੋ ਉਸਨੂੰ ਆਪਦੇ ਪੇਕੇ ਛੱਡ ਆਈ। ਉੱਥੇ ਹਮਦਰਦ ਔਰਤਾਂ ਨੇ ਇਹੋ ਜਿਹੀ ਹਮਦਰਦੀ ਦਿਖਾਈ, ਕੁੜੀ ਘਰ ਆ ਕੇ ਰੋਣੋਂ ਨਾ ਹਟੇ। ਇੱਕੋ ਹੀ ਰੱਟ ਲਾਈ, ਸਾਨੂੰ ਵੀਰਾ ਚਾਹੀਦੈ। ਜੀਤੋ ਨੇ ਬਥੇਰਾ ਬੁੱਕਲ ਵਿੱਚ ਲੈ ਕੇ ਸਮਝਾਇਆ, ਤੁਸੀਂ ਮੇਰੇ ਲਈ ਪੁੱਤਰਾਂ ਵਰਗੀਆਂ ਹੋ। ਪੁੱਤ ਹੈ ਨਹੀਂ ਤਾਂ ਹੀ ਤਾਂ ਵਰਗੀਆਂ ਹੀ ਆਂ। ਮਾਂ ਇੱਕ ਗੱਲ ਦੱਸ, ਅਸੀਂ ਤੇਰੇ ਬੱਚੇ ਨਹੀਂ ਆਂ ਜਾਂ ਤੇਰੇ ਜਵਾਕ ਨਹੀਂ? ਅਸੀਂ ਕੁੜੀ ਦੇ ਰੋਂਦਿਆਂ ਹੀ ਪੁੱਛਿਆ। ਹਾਂ ਪੁੱਤ, ਤੁਸੀਂ ਮੇਰੇ ਬੱਚੇ ਹੋ, ਮਾਂ ਨੇ ਪੁਕਾਰਿਆ ਤੇ ਆਖਿਆ। ਫਿਰ ਉੱਥੇ ਮਾਮੀਆਂ, ਨਾਨੀਆਂ ਇਹ ਕਿਉਂ ਆਖਦੀਆਂ ਸੀ ਕਿ ਰੱਬ ਜੀਤੋ ਨੂੰ ਇੱਕ ਜਵਾਕ ਦੇ ਦਿੰਦਾ। ਜੀਤੋ ਨੂੰ ਸਾਰੀ ਗੱਲ ਸਮਝ ਆ ਗਈ ਕਿ ਕਈ ਵਾਰ ਪਿਆਰ ਅਤੇ ਹਮਦਰਦੀ ਕਰਨ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਕਿਹੜੀ ਗੱਲ ਆਖ ਰਹੇ ਹਨ, ਹਮਦਰਦੀ ਜਤਾ ਰਹੇ ਹਨ, ਉਹ ਸਾਹਮਣੇ ਵਾਲੇ ਦੇ ਕਿੱਥੇ ਸੱਟ ਮਾਰ ਰਹੇ ਹਨ। ਉਸਨੇ ਮਸਾਂ ਧੀ ਨੂੰ ਸਮਝਾ-ਬੁਝਾ ਕੇ ਚੁੱਪ ਕਰਵਾਇਆ। ਕਿ ਪੁਰਾਣੇ ਬਜ਼ੁਰਗ ਪੁੱਤਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਨ, ਪਰ ਹੁਣ ਸਮਾਂ ਬਦਲ ਗਿਆ ਹੈ। ਹੁਣ ਤਾਂ ਪੁੱਤਾਂ ਵੱਲੋਂ ਔਖੇ ਹੋਏ ਮਾਪੇ ਆਖ ਦਿੰਦੇ ਨੇ, ਇਹਦੇ ਨਾਲੋਂ ਤਾਂ ਰੱਬ ਧੀ ਹੀ ਦੇ ਦਿੰਦਾ। ਧੀਆਂ ਦੀ ਵੀ ਪੁੱਤਾਂ ਜਿੰਨੀ ਹੀ ਲੋੜ ਹੁੰਦੀ ਹੈ।
ਹਰ ਘਰ ਵਿੱਚ ਧੀ ਨੂੰ ਤਾਂ ਸਮਝਾ ਲਿਆ ਔਖੀ-ਸੌਖੀ ਹੋ ਕੇ, ਪਰ ਆਪ ਅੰਦਰ ਜਾ ਕੇ ਰੋ ਪਈ। ਮਨੋ-ਮਨੀਂ ਰੱਬ ਨੂੰ ਲਾਂਭੇ ਦਿੰਦੀ ਫਿਰ ਸ਼ੁਰੂ ਹੋ ਗਈ। ਵੱਡੀ ਧੀ ਮਾਂ ਦੇ ਪਿੱਛੇ ਹੀ ਚਲੀ ਗਈ। ਜੀਤੋ ਨੇ ਵੇਖ ਲਿਆ, ਬੂਹੇ ਵੱਲ ਪਿੱਠ ਕਰਕੇ ਪੇਟੀ ਉੱਤੇ ਪਏ ਕੱਪੜੇ ਠੀਕ ਕਰਨ ਲੱਗ ਪਈ। ਜਸ਼ਨ ਦਾ ਦਿਲ ਤਾਂ ਕਰਦਾ ਸੀ ਮਾਂ ਦੇ ਹੰਝੂ ਪੂੰਝੇ ਤੇ ਜੱਫੀ ਪਾਵੇ, ਪਰ ਉਸਨੂੰ ਪਤਾ ਸੀ ਕਿ ਇਸ ਤਰ੍ਹਾਂ ਕਰਨ ਨਾਲ ਮਾਂ ਨੇ ਹੋਰ ਜ਼ਿਆਦਾ ਰੋਣ ਲੱਗ ਪੈਣਾ ਹੈ। ਉਸਨੇ ਸਖ਼ਤ ਜਿਹੇ ਲਹਿਜ਼ੇ ਨਾਲ ਮਾਂ ਨੂੰ ਆਖਿਆ, "ਮਾਂ, ਡਰਾਮੇ ਕਰਨ ਦੀ ਲੋੜ ਨਹੀਂ, ਮੈਨੂੰ ਪਤੈ ਤੂੰ ਅੰਦਰੋਂ ਰੋ ਰਹੀ ਐਂ।" "ਮੈਂ ਕਿਉਂ ਰੋਣਾ, ਮੈਂ ਤਾਂ ਕੱਪੜੇ ਸਾਂਭਣ ਆਈ ਸੀ।" ਅੰਦਰ ਜੀਤੋ ਨੇ ਆਪਣੇ ਆਪ ਨੂੰ ਸੰਭਾਲਦਿਆਂ ਕਿਹਾ। ਕੁੜੀ ਬਾਹਰ ਆਪਣੀ ਛੋਟੀ ਭੈਣ ਕੋਲ ਚਲੀ ਗਈ। ਉਹ ਅਜੇ ਵੀ ਅੱਖਾਂ ਭਰੀ ਬੈਠੀ ਸੀ। "ਤੈਨੂੰ ਚੈਨ ਆ ਗਿਆ ਹੁਣ ਮਾਂ ਨੂੰ ਰਵਾ ਕੇ? ਤੂੰ ਇੰਨੀ ਵੱਡੀ ਹੋ ਗਈ ਏਂ, ਪਰ ਤੈਨੂੰ ਅਕਲ ਨਹੀਂ ਆਉਣੀ। ਤੈਨੂੰ ਪਤਾ ਏ ਨਾ ਮਾਂ ਆਪ ਕਿੰਨੀ ਔਖੀ ਹੋ ਜਾਂਦੀ ਐ। ਕੀ ਆਪਣੇ ਕੋਈ ਵੀਰ ਨਹੀਂ, ਇਹ ਕਿਤੋਂ ਦੁਕਾਨ ਤੋਂ ਮਿਲਣ ਵਾਲੀ ਚੀਜ਼ ਹੈ ਭਈ ਮਾਂ ਤੈਨੂੰ ਲੈ ਕੇ ਦਊਗੀ। ਪਰ ਉੱਥੇ ਨਾਨੀ ਦੀਆਂ ਸਹੇਲੀਆਂ ਆਖਦੀਆਂ ਸੀ, ਮੈਂ ਜਦੋਂ ਨਾਨੀ ਨਾਲ ਗੁਰਦੁਆਰੇ ਗਈ।" ਕੁੜੀ ਨੇ ਰੋਂਦਲ ਜਿਹੀ ਆਵਾਜ਼ ਵਿੱਚ ਆਖਿਆ। "ਫਿਰ ਕੀ ਹੋ ਗਿਆ? ਬੁੜ੍ਹੀਆਂ ਕਹਿੰਦੀਆਂ ਹੀ ਹੁੰਦੀਆਂ ਨੇ, ਚੁੱਪ ਕਰਕੇ ਸੁਣ ਲਈਦਾ। ਉੱਥੇ ਹੀ ਝਾੜ ਪਾ ਦੇਈਦੀ ਆ। ਮੈਨੂੰ ਦੇਖ ਕੇ ਵੀ ਤਾਂ ਕਹਿੰਦੀਆਂ ਨੇ, ਮੈਂ ਕਦੇ ਮਾਂ ਨੂੰ ਦੱਸਿਆ? ਮਾਂ ਤਾਂ ਪਹਿਲਾਂ ਹੀ ਵਿਚਾਰੀ ਬਣੀ ਰਹਿੰਦੀ ਹੈ।" ਜਸ਼ਨ ਨੇ ਕਿਰਨ ਨੂੰ ਕਦੇ ਮਾਂ ਨੂੰ ਵੀਰ ਬਾਰੇ ਕੋਈ ਗੱਲ ਨਹੀਂ ਸੀ ਆਖੀ। ਜਸ਼ਨ ਹਮੇਸ਼ਾ ਇਸ ਗੱਲ ਦਾ ਵਿਰੋਧ ਕਰਦੀ ਰਹਿੰਦੀ, ਜਦੋਂ ਕੁੜੀ-ਮੁੰਡੇ ਵਿੱਚ ਫ਼ਰਕ ਸਮਝਿਆ ਜਾਂਦਾ। ਅੱਜ ਉਸਨੇ ਕਿਰਨ ਨੂੰ ਆਖਿਆ ਕਿ ਮਾਂ ਦੀ ਉਦਾਸੀ ਦੂਰ ਕਰਨੀ ਹੈ ਕਿਸੇ ਤਰੀਕੇ ਨਾਲ। ਉਹ ਹਜੇ ਸਕੀਮ ਬਣਾ ਹੀ ਰਹੀ ਸੀ ਕਿ ਗੁਆਂਢ ਵਿੱਚ ਰਹਿੰਦੀ ਤਾਈ ਉਸਦੇ ਘਰ ਆ ਗਈ। ਉਸਨੇ ਚਾਰ ਕੁ ਵਰ੍ਹਿਆਂ ਦੀ ਪੋਤੀ ਨੂੰ ਮੋਢੇ ਲਾਇਆ ਹੋਇਆ ਸੀ, ਜੋ ਬਿਮਾਰ ਸੀ। ਉਹ ਵਿਹੜੇ ਵਿੱਚ ਇੱਧਰ-ਉੱਧਰ ਨਿਗਾਹ ਮਾਰਦਿਆਂ ਬੋਲੀ, "ਤੁਹਾਡਾ ਪਾਪਾ ਕਿੱਥੇ ਆ?" "ਉਹ ਤਾਂ ਖੇਤ ਨੇ ਤਾਈ, ਕੰਮ ਸੀ ਕੋਈ?" ਜਸ਼ਨ ਨੇ ਪੁੱਛਿਆ। "ਹਾਂ, ਸ਼ਹਿਰ ਜਾਣਾ ਸੀ, ਕੁੜੀ ਦਾ ਤਾਪ ਨਹੀਂ ਉਤਰਦਾ, ਫਿਰ ਪਿੰਡ ਵਾਲਾ ਡਾਕਟਰ ਕਹਿੰਦਾ ਸ਼ਹਿਰ ਲੈ ਜਾਓ।" "ਵੀਰਾ ਕਿੱਥੇ ਆ ਤਾਈ?" ਕਿਰਨ ਨੇ ਪੁੱਛਿਆ। "ਉਹ ਤਾਂ ਤੜਕੇ ਹੀ ਰੱਜ ਕੇ ਬੈਠ ਜਾਂਦਾ, ਜੇ ਕਿਸੇ ਕਰਮ ਦਾ ਹੁੰਦਾ ਆਪੇ ਲੈ ਜਾਂਦਾ ਆਪਦੀ ਧੀ ਨੂੰ।" ਉਸ ਦੀਆਂ ਅੱਖਾਂ ਭਰ ਆਈਆਂ। "ਇੱਕ ਮਿੰਟ ਰੁਕੋ," ਆਖ ਕੇ ਜਸ਼ਨ ਅੰਦਰ ਗਈ। ਜਦੋਂ ਉਹ ਬਾਹਰ ਆਈ ਤਾਂ ਉਸ ਦੇ ਹੱਥ ਵਿੱਚ ਸਕੂਟੀ ਦੀ ਚਾਬੀ ਸੀ। "ਧਿਆਨ ਨਾਲ ਜਾਣਾ ਪੁੱਤ।" ਅੰਦਰੋਂ ਜੀਤੋ ਦੀ ਆਵਾਜ਼ ਆਈ। ਉਸਨੇ ਸਕੂਟੀ ਸਟਾਰਟ ਕੀਤੀ ਤੇ ਬੋਲੀ, "ਆਓ ਚੱਲੀਏ ਤਾਈ।" ਤਾਈ ਆਪਣੀ ਪੋਤੀ ਨੂੰ ਚੰਗੀ ਤਰ੍ਹਾਂ ਗੋਦ ਵਿੱਚ ਲੈ ਕੇ ਬੈਠ ਗਈ ਤੇ ਸੌ-ਸੌ ਅਸੀਸਾਂ ਦੇਣ ਲੱਗੀ, "ਤੁਹਾਡੇ ਭਾਪੇ ਨੇ ਵੀ ਜਿਉਣ ਜੋਗੇ ਨੇ ਕਦੇ ਨਹੀਂ ਕੰਮ ਨੂੰ ਜਵਾਬ ਦਿੱਤਾ ਸੀ।
ਤਾਈ ਦੀ ਗੱਲ ਸੁਣ ਕੇ ਜਸ਼ਨ ਨੂੰ ਮਾਣ ਮਹਿਸੂਸ ਹੋਇਆ। ਤਾਈ ਅੱਗੋਂ ਸੜਕ ਟੁੱਟੀ ਏ, ਘੁੱਟ ਕੇ ਹੱਥ ਪਾ ਲਓ। ਮੈਨੂੰ ਪਤੈ ਪੁੱਤ, ਮੈਂ ਕਿਹੜਾ ਅੱਜ ਪਹਿਲੇ ਦਿਨ ਚੱਲੀ ਆਂ, ਪੈਰੀਂ ਗਾਹਿਆ ਸਾਰਾ ਰਾਹ। ਦਸ ਮਿੰਟ ਵਿੱਚ ਹੀ ਨੇੜੇ ਦੇ ਸ਼ਹਿਰ ਡਾਕਟਰ ਕੋਲ ਪਹੁੰਚ ਗਈਆਂ। ਡਾਕਟਰ ਨੇ ਦਵਾਈ ਦਿੱਤੀ। ਕੁਝ ਚਿਰ ਉੱਥੇ ਰੁਕੀਆਂ। ਕੁੜੀ ਦਾ ਬੁਖ਼ਾਰ ਉਤਰ ਗਿਆ। ਤੀਜੇ ਦਿਨ ਫਿਰ ਆਉਣ ਲਈ ਆਖ ਕੇ ਡਾਕਟਰ ਨੇ ਕੁਝ ਦਵਾਈ ਘਰ ਨੂੰ ਦੇ ਦਿੱਤੀ। ਬੁਖ਼ਾਰ ਉਤਰਨ ਤੋਂ ਬਾਅਦ ਕੁੜੀ ਦੀਆਂ ਅੱਖਾਂ ਅਜਿਹੀਆਂ ਖੁੱਲ੍ਹੀਆਂ, ਪੋਤੀ ਨੂੰ ਦੇਖ ਕੇ ਤਾਈ ਦੀ ਜਾਨ ਵਿੱਚ ਜਾਨ ਆਈ। ਕੌਣ ਕਹਿੰਦੈ ਧੀਆਂ ਪੁੱਤ ਨਾਲੋਂ ਘੱਟ ਹੁੰਦੀਆਂ ਨੇ। ਪੁੱਤ ਹਜੇ ਆਖੇ ਨਾ ਲੱਗਣ, ਧੀਆਂ ਤਾਂ ਆਪੇ ਬਿਨਾਂ ਕਹੇ ਹੀ ਕੰਮ ਕਰ ਦਿੰਦੀਆਂ ਨੇ। ਤਾਈ ਬੱਸ ਕਰੋ, ਫਿਰ ਕੀ ਹੋਇਆ, ਮੈਂ ਘਰੇ ਵਿਹਲੀ ਸੀ। ਤਾਈ ਨੇ ਫਿਰ ਅਸੀਸ ਦੇਣੀ ਸ਼ੁਰੂ ਕਰ ਦਿੱਤੀ। ਅੱਗੇ ਸੜਕ 'ਤੇ ਕਾਫ਼ੀ ਭੀੜ ਸੀ। ਜਸ਼ਨ ਨੇ ਸਕੂਟੀ ਰੋਕ ਦਿੱਤੀ। ਤਾਈ ਨੇ ਕਿਸੇ ਨੂੰ ਪੁੱਛਿਆ ਤਾਂ ਪਤਾ ਲੱਗਿਆ ਕਿ ਕਿਸੇ ਗਵਾਂਢ ਵਿੱਚ ਪਿੰਡ ਦਾ ਮੁੰਡਾ ਬੇਸੁਰਤ ਹੋਇਆ ਪਿਆ। ਲੋਕ ਆਖ ਰਹੇ ਸਨ ਕਿ ਵੱਧ ਨਸ਼ਾ ਖਾ ਲਿਆ। ਦੇਖਦੇ ਹੀ ਦੇਖਦੇ ਪਿੰਡ ਦੇ ਸਿਆਣੇ ਬੰਦੇ ਉਸ ਨੂੰ ਚੁੱਕ ਕੇ ਹਸਪਤਾਲ ਲੈ ਗਏ। ਦੇਖ ਕੇ ਮਨ ਬਹੁਤ ਉਦਾਸ ਹੋ ਗਿਆ। ਇਹੋ ਜਿਹੇ ਕਮਜ਼ੋਰ ਮਨਾਂ ਵਾਲਿਆਂ ਨੇ ਹੀ ਸਾਰਾ ਪੰਜਾਬ ਬਦਨਾਮ ਕਰ ਦਿੱਤਾ। ਸਮੱਸਿਆ ਦਾ ਹੱਲ ਲੱਭਣ ਦੀ ਸਮੱਸਿਆ ਨੂੰ ਹੀ ਭੁਲਾਉਣ ਲਈ ਨਸ਼ੇ ਦਾ ਸਹਾਰਾ ਲੈਂਦੇ ਨੇ। ਇੱਕ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਦਸ ਹੋਰ ਖੜ੍ਹੀਆਂ ਕਰ ਦਿੰਦੇ ਨੇ। ਇਹ ਸੋਚ ਰਹੀ ਸੀ। ਹੇ ਰੱਬਾ, ਜਾਨ ਬਚਾ ਦੇ ਵਿਚਾਰੇ ਦੀ। ਚੰਦਰੇ ਨਸ਼ਿਆਂ ਨੇ ਤਾਂ ਰਾਜਕੁਮਾਰਾਂ ਵਰਗੇ ਪੁੱਤ ਨੂੰ ਖਾ ਲਿਆ। ਤਾਈ ਨੇ ਵੱਡਾ ਸਾਰਾ ਹੌਂਕਾ ਲੈਂਦਿਆਂ ਆਖਿਆ। ਜਸ਼ਨ ਪਤਾ ਨਹੀਂ ਕੀ ਸੋਚ ਰਹੀ ਸੀ। ਉਸ ਨੇ ਸ਼ਾਇਦ ਤਾਈ ਦੀ ਗੱਲ ਸੁਣੀ ਹੀ ਨਹੀਂ। ਪਰ ਪਹੁੰਚ ਕੇ ਫਿਰ ਤਾਈ ਸ਼ੁਰੂ ਹੋ ਗਈ। ਪੁੱਤ ਤੈਨੂੰ ਨੀ ਪਤਾ, ਤੂੰ ਮੁੰਡਿਆਂ ਨਾਲੋਂ ਵੱਧ ਕੇ ਕੰਮ ਕੀਤਾ। ਮੁੰਡਾ ਤਾਂ ਮੇਰਾ ਰੱਜਿਆ ਪਿਆ। ਆਹ ਗਵਾਂਢੀਆਂ ਦੇ ਮੁੰਡੇ ਨੂੰ ਹੱਥ ਜੋੜੇ, ਵੇ ਲੈ ਜਾ, ਪਹੁੰਚਾ ਦੇ ਮੇਰੀ ਪੋਤੀ ਨੂੰ। ਖੜ੍ਹਾ-ਖੜ੍ਹਾ ਹੀ ਹੱਥ ਮਾਰ ਗਿਆ, ਆਖੇ ਮੇਰੇ ਕੋਲ ਟਾਈਮ ਹੈਨੀ, ਮੇਰੇ ਦੋਸਤ ਉਡੀਕਦੇ ਨੇ। ਚੰਗਾ ਪੁੱਤ ਜਿਉਂਦੀ ਰਹਿ, ਮੈਂ ਫਿਰ ਆਊਂ ਤੇਰੀ ਮਾਂ ਕੋਲ। ਸੌਂ ਗਈ ਕੁੜੀ, ਇਹਨੂੰ ਘਰੇ ਲੈ ਜਾ, ਇਹਦੀ ਮਾਂ ਵੀ ਫ਼ਿਕਰ ਕਰਦੀ ਹੋਊ। ਤਾਈ ਨੇ ਕੁੜੀ ਨੂੰ ਮੋਢੇ ਲਾ ਕੇ ਚੁੰਨੀ ਦੇ ਪੱਲੇ ਨਾਲ ਉਸਦਾ ਸਿਰ ਢੱਕਦਿਆਂ ਆਖਿਆ। ਤਾਈ ਪੰਜ ਕੁ ਮਿੰਟ ਬਾਅਦ ਫਿਰ ਮੁੜ ਆਈ। ਲੈ ਭੈਣੇ, ਮੈਂ ਕਰਵਾ ਦੇਨੀ ਆਂ ਕੋਈ ਕੰਮ? ਤਾਈ ਨੇ ਜਸ਼ਨ ਦੀ ਮਾਂ ਨੂੰ ਪੁੱਛਿਆ। ਨਾ ਨਾ ਭੈਣੇ, ਤੇਰੀ ਪੋਤੀ ਦੱਸ ਕਿਵੇਂ ਆ, ਹੁਣ ਠੀਕ ਏ ਨਾ? ਹੁਣ ਜਿਉਂਦੇ ਵੱਸਦੇ ਰਹੋ। ਮੇਰੀ ਪੋਤੀ ਬਚਾ ਦਿੱਤੀ ਤੁਸੀਂ। ਜਸ਼ਨ ਦੀ ਮਾਂ ਨੇ ਕਿਹਾ। ਤਾਈ, ਉਹ ਰੱਬ ਬਚਾਉਣ ਵਾਲੈ, ਅਸੀਂ ਕੌਣ ਹੁੰਨੇ ਆਂ ਉਸਨੂੰ ਬਚਾਣ ਵਾਲੇ। ਜੀਤੋ ਦੱਸਣ ਲੱਗੀ, ਜਦੋਂ ਜਸ਼ਨ ਦੇ ਪਿਓ ਨੂੰ ਵਿਹਲ ਨਹੀਂ ਹੁੰਦੀ ਤਾਂ ਇਸ ਦੀਆਂ ਭੂਆ ਹੋਰਾਂ ਕੋਲ ਸੰਧਾਰਾ ਦੇਣ ਲਈ ਵੀ ਮੈਂ ਜਸ਼ਨ ਨੂੰ ਲੈ ਜਾਂਦੀ ਆਂ। ਜੇ ਕਿਤੇ ਮਾਸੀ-ਮਾਮਿਆਂ ਕੋਲ ਜਾਣਾ ਹੋਵੇ ਤਾਂ ਵੀ ਤੇਰੀਆਂ ਧੀਆਂ ਤਾਂ ਪੁੱਤਾਂ ਵਰਗੀਆਂ ਨੇ ਭੈਣੇ, ਅਸੀਂ ਨੀ ਤਾਈ, ਪੁੱਤਾਂ ਵਰਗੀਆਂ ਬਣਨਾ। ਜਸ਼ਨ ਨੇ ਦੂਰੋਂ ਹੀ ਆਵਾਜ਼ ਮਾਰ ਲਈ।
ਕਰ ਲੈ ਗੱਲ," ਤਾਈ ਨੇ ਹੱਸ ਕੇ ਕਿਹਾ। ਜੀਤੋ ਤੇ ਤਾਈ ਕਿੰਨਾ ਚਿਰ ਗੱਲਾਂ ਕਰਦੀਆਂ ਰਹੀਆਂ। ਕਈ ਨਿੱਕੇ-ਨਿੱਕੇ ਕੰਮ ਤਾਈ ਨੇ ਕਰਵਾਏ। ਜਸ਼ਨ ਦੀ ਮਾਂ ਨੇ ਜਾਂਦੀ ਹੋਈ ਨੇ ਉਹ ਦੁੱਧ ਦੀ ਗੜਵੀ ਅਤੇ ਕੌਲਾ ਭਰ ਕੇ ਚੌਲਾਂ ਦਾ ਦਿੱਤਾ। ਤਾਈ ਤੁਰੀ ਜਾਂਦੀ ਫਿਰ ਅਸੀਸਾਂ ਦੇਣ ਲੱਗੀ, "ਜਿਉਂਦੇ ਵੱਸਦੇ ਰਹੋ, ਤੰਦਰੁਸਤੀ ਦੇਵੇ ਮਾਲਕ। ਰੱਬ ਭੁੱਲ ਜਾਂਦਾ ਇਸ ਘਰ 'ਤੇ ਵੀ ਤੇਰੇ ਘਰੋਂ ਕਾਹਦਾ ਘਾਟਾ ਏ, ਜੇ ਇੱਕ ਜਵਾਕ ਦੇ ਦਿੰਦਾ।" ਵਿਚਾਰੀਆਂ ਨੂੰ ਜਸ਼ਨ ਨੇ ਸੁਣ ਕੇ ਮੱਥੇ 'ਤੇ ਹੱਥ ਮਾਰਿਆ। "ਦੀਦੀ, ਇਹ ਦੁਨੀਆਂ ਨਹੀਂ ਸੁਧਰ ਸਕਦੀ।" ਕਿਰਨ ਨੇ ਹੱਥ ਹਿਲਾਉਂਦੀ ਨੇ ਆਖਿਆ। "ਹੌਲੀ-ਹੌਲੀ ਫ਼ਰਕ ਪਊ ਪੁੱਤ, ਪਹਿਲਾਂ ਨਾਲੋਂ ਬਹੁਤ ਫ਼ਰਕ ਏ। ਲੋਕਾਂ ਦੀ ਸੋਚ ਬਦਲੀ ਏ।" ਜੀਤੋ ਨੇ ਆਖਿਆ। "ਮਾਂ ਨੂੰ ਆਪਣੀ ਸੋਚ ਬਦਲ ਲੈ ਬੱਸ, ਲੋਕ ਬਦਲਣ ਭਾਵੇਂ ਨਾ ਬਦਲਣ।" ਜਸ਼ਨ ਨੇ ਮਾਂ ਨੂੰ ਘੁੱਟ ਕੇ ਜੱਫੀ ਪਾਉਂਦੇ ਆ ਕੇ ਕਿਹਾ। ਸਭ ਤੋਂ ਛੋਟੀ ਕੁੜੀ ਵੀ ਪਿਓ ਨਾਲ ਖੇਤੋਂ ਆ ਗਈ ਸੀ। "ਮੈਂ ਵੀ" ਕਹਿੰਦੀ ਭੱਜੀ ਆਈ, ਮਾਂ ਨੂੰ ਚਿੰਬੜ ਗਈ। ਤਿੰਨੇ ਧੀਆਂ ਨੇ ਮਾਂ ਨੂੰ ਜਿਵੇਂ ਆਪਣੀ ਬੁੱਕਲ ਵਿੱਚ ਲੁਕੋ ਲਿਆ। "ਦੇਖਿਓ ਕਿਤੇ, ਆਪਣਾ ਤਾਂ ਘਰ ਵੀ ਪੁਰਾਣੈ, ਕਿਤੇ ਕੰਧਾਂ ਨਾ ਹਿਲਾ ਦਿਓ।" ਜਸ਼ਨ ਦੇ ਬਾਪੂ ਨੇ ਹੱਸਦਿਆਂ ਆਖਿਆ। ਵਿਹੜੇ ਵਿੱਚ ਲੱਗੀ ਨਿੰਮ ਦੀਆਂ ਟਾਹਣੀਆਂ 'ਤੇ ਚਹਿਕਦੀਆਂ ਬੁਲਬੁਲਾਂ ਤੇ ਚਿੜੀਆਂ ਨੇ ਵੀ ਆਪਣੀਆਂ ਪਿਆਰੀਆਂ ਆਵਾਜ਼ਾਂ ਵਿੱਚ ਪਿਆਰ ਦੀ ਖੁਸ਼ੀ ਵਿੱਚ ਸ਼ਾਮਲ ਹੋਣ ਦੀ ਗਵਾਹੀ ਭਰ ਰਹੀ ਸੀ। ਧੀਆਂ ਨਾਲ ਪਿਆਰ ਕਰਿਆ ਕਰੋ, ਧੀਆਂ ਦਾ ਸਤਿਕਾਰ ਕਰਿਆ ਕਰੋ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।